ਤੇ ਆ ਵੀ ਕੈਪਟਨ ਅਮਰਿੰਦਰ ਦੀ ਜਿਹੜੀ ਆਪਣੀ ਇੰਟਰਵਿਊ ਆ, ਉਹ ਇੰਟਰਵਿਊ ਕਈ ਕੁਝ ਬਿਆਨ ਕਰਦੀ ਹੈ। ਉਸ ਇੰਟਰਵਿਊ ਦੇ ਵਿੱਚ ਉਹਨਾਂ ਨੇ ਸਪਸ਼ਟ ਕਰਤਾ ਵੀ ਅਸੀਂ ਬੀਜੇਪੀ 'ਚ ਜਾ ਕੇ ਸੰਤੁਸ਼ਟ ਨਹੀਂ। ਇਹ ਵੀ ਗੱਲ ਕਹਿਤੀ ਵੀ ਬੀਜੇਪੀ ਕਾਂਗਰਸ ਦੇ ਵਿੱਚ ਹੁੰਦਾ ਸੀ ਵੀ ਦਿੱਲੀ ਗਏ ਤੇ ਜੇ ਅਸੀਂ ਫੋਨ ਕੀਤਾ ਵੀ ਅਸੀਂ ਕਾਂਗਰਸ ਪ੍ਰਧਾਨ ਨੂੰ ਮਿਲਣਾ ਚਾਹੁੰਦੇ, ਕਹਿੰਦੇ ਆ ਜਾਓ ਜੀ ਮਿਲ ਲਓ ਆ ਕੇ। ਇੱਥੇ ਉਹ ਗੱਲ ਕਹਿੰਦੇ ਆ ਵੀ ਪ੍ਰਧਾਨ ਮੰਤਰੀ ਨਾਲ ਮੇਰੀ ਜਦੋਂ ਸ਼ਮੂਲੀਅਤ ਕੀਤੀ ਉਦੋਂ ਮੀਟਿੰਗ ਹੋਈ, ਮੁੜ ਕੇ ਮੇਰੀ ਮੀਟਿੰਗ ਨਹੀਂ ਹੋਈ। ਜੇਪੀ ਨੱਡੇ ਨੂੰ ਤੁਸੀਂ ਨਹੀਂ ਮਿਲ ਸਕਦੇ, ਜਿਹੜੇ ਹੁਣ ਚੇਂਜ ਹੋ ਗਏ ਆ, ਉਹਨਾਂ ਦੀ ਸਿੱਧੇ ਨਿਤਿਨ ਨਬੀਨ ਜਿਹੜੇ ਉਹ ਕਾਰਜਕਾਰੀ ਪ੍ਰਧਾਨ ਬਣਾ ਦਿੱਤੇ ਗਏ ਨੇ। ਇੱਕ ਸਾਡੇ ਕਾਰਜਕਾਰੀ ਬੜਾ ਸ਼ਬਦ ਆ ਗਿਆ ਵੱਡਾ, ਹਰ ਜਗ੍ਹਾ ਕਾਰਜਕਾਰੀ। ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਵੀ ਦੋ ਕੁ ਵਾਰੀ ਮੈਂ ਸਿਰਫ ਗ੍ਰਹਿ ਮੰਤਰੀ ਨੂੰ ਮਿਲ ਸਕਿਆ, ਬਾਕੀ ਤਾਂ ਕੋਈ ਮਿਲਦਾ ਨਹੀਂ, ਨਾ ਪ੍ਰਧਾਨ ਮੰਤਰੀ ਮਿਲਦਾ ਨਾ ਨੱਡਾ ਮਿਲਦਾ, ਤੇ ਕਰਨਾ ਇੱਥੇ ਕੀ ਆ। ਲੇਕਿਨ ਮੈਂ ਬੀਜੇਪੀ 'ਚ ਹੀ ਹਾਂ, ਇਹ ਵੀ ਤਾਂ ਕਦੀ ਕਹਿਤੀ। ਦੂਸਰੇ ਪਾਸੇ ਕਾਂਗਰਸ ਦੀਆਂ ਸਿਫਤਾਂ ਕਰਨੀਆਂ ਤੇ ਬੀਜੇਪੀ ਨੂੰ ਕੋਸਣਾ, ਉਹ ਕਈ ਪ੍ਰਕਾਰ ਦੇ ਸੰਕੇਤ ਦਿੰਦਾ ਵੀ ਉਹ ਸੋਚਦੇ ਵੀ ਮੈਂ ਕਾਂਗਰਸ ਛੱਡ ਕੇ ਇੱਕ ਬਲੰਡਰ ਗਲਤੀ ਕੀਤੀ ਹੈ। ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਜੇ ਕਿਤੇ ਚੁੱਪ ਕਰਕੇ ਬੈਠੇ ਰਹਿੰਦੇ ਤੇ ਇਹਨਾਂ ਦੀ ਇੱਥੇ ਫਿਰ ਸੁਣਵਾਈ ਚੰਗੀ ਹੋ ਜਾਣੀ ਸੀ। ਪਹਿਲੀ ਗੱਲ ਤੇ ਧਰਮਿੰਦਰ ਗਾਂਧੀ ਨੂੰ ਉੱਥੋਂ ਸੀਟ ਜਿਹੜੀ ਨਹੀਂ ਮਿਲਣੀ ਸੀ, ਪ੍ਰਨੀਤ ਕੌਰ ਨੇ ਜਿੱਤਣਾ ਸੀ ਤੇ ਉੱਥੇ ਉਸੇ ਸੀਟ ਲੜਨੀ ਸੀ। ਹੁਣ ਜਿਹੜੀ ਸੁੱਖੀ ਰੰਧਾਵਾ ਦਿੱਲੀ ਜਾ ਕੇ ਉਹਦੇ ਵੱਲੋਂ ਬਿਆਨ ਕੈਪਟਨ ਦੇ ਹੱਕ 'ਚ ਦੇਣੇ ਵੀ ਉਹ ਤੇ ਬੰਦਾ ਬਹੁਤ ਇਰਾਦੇ ਦਾ ਪੱਕਾ ਵਾ, ਵਾਅਦੇ ਦਾ ਪੱਕਾ ਵਾ, ਹਰ ਕੰਮ 'ਚ ਆਪਣਾ ਗੱਲ ਠੋਕ ਵਜਾ ਕੇ ਕਰਦਾ ਵਾ। ਉਹਦੀਆਂ ਸਿਫਤਾਂ ਕਰਨੀਆਂ ਇਹ ਦੱਸਦਾ ਵੀ ਹਾਈ ਕਮਾਂਡ ਜਿਹੜੀ ਇਹ ਚਾਹੁੰਦੀ ਵੀ ਚਲੋ ਜੇ ਕੈਪਟਨ ਸਾਹਿਬ ਵਾਪਸ ਆਉਂਦੇ ਜੀ ਆਇਆਂ ਨੂੰ। ਤੇ ਆਪਾਂ ਇਹ ਗੱਲ ਕੀਤੀ ਸੀ ਵੀ ਕੈਪਟਨ ਸਾਹਿਬ ਚਾਹੁੰਦੇ ਆ ਵੀ ਕੱਟੇ ਦੀ ਪੂਛ ਫੜ ਕੇ ਮੈਂ ਵਾਪਸ ਕਾਂਗਰਸ ਚਲ ਜਾਂ, ਤੇ ਹੁਣ ਲੱਗਦਾ ਵੀ ਸੁੱਖੀ ਰੰਧਾਵੇ ਦੇ ਕੱਟੇ ਦੀ ਪੂਛ ਫੜ ਕੇ ਜਿਹੜੇ ਕੈਪਟਨ ਸਾਹਿਬ ਕਾਂਗਰਸ ਚ ਆ ਸਕਦੇ। ਜੇ ਕਾਂਗਰਸ ਚਾਹੁੰਦੇ ਨੇ ਤੇ 2, 4, 6 ਮਹੀਨੇ ਦੇ ਵਿੱਚ ਵਿੱਚ ਇਹਨਾਂ ਨੂੰ ਫਿਰ ਪ੍ਰਧਾਨ ਬਣਾ ਦਿੱਤਾ ਜਾਂਦਾ ਤੇ ਪ੍ਰਧਾਨ ਬਣਨ ਤੋਂ ਬਾਅਦ ਇਹ ਮਜ਼ਬੂਤ ਪ੍ਰਧਾਨ ਹੋਣਗੇ। ਇਹ ਤੁਹਾਨੂੰ ਮੈਂ ਦੱਸ ਦਿਆਂ, ਖਲਾਰਾ ਨਹੀਂ ਪਊਗਾ, ਬੀਬੇ ਪੁੱਤ ਬਣ ਕੇ ਸਾਰੇ ਮੰਨ ਲੈਣਗੇ ਇਹਨਾਂ ਨੂੰ। ਕੱਲ ਨੂੰ ਮੁੱਖ ਮੰਤਰੀ ਬਣਨ ਦੀ ਵਾਰੀ ਆਉਂਦੀ ਤੇ ਵੀ ਕੈਪਟਨ ਅਮਰਿੰਦਰ ਸਿੰਘ ਆਰਾਮ ਨਾਲ ਬਣ ਜਾਣਗੇ, ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਹੋਏਗੀ ਉਹਨਾਂ ਨੂੰ। ਕਿਉਂ ਕਾਂਗਰਸ ਪਰਿਵਾਰ ਦੇ ਵਿੱਚ ਉਹਨਾਂ ਦੀ ਜਿਹੜੀ ਸੋਨੀਆ ਗਾਂਧੀ ਦਾ ਨੇੜਤਾ ਹੈ ਨਾ, ਉਹ ਘਰੇਲੂ ਨੇੜਤਾ ਵਾ। ਵੇਖੋ, ਕੈਪਟਨ ਅਮਰਿੰਦਰ ਸਿੰਘ ਤੇ ਰਾਜੀਵ ਗਾਂਧੀ ਜਿਹੜੇ ਇਹ ਜਮਾਤੀ ਨੇ, ਜਦੋਂ ਲਵ ਮੈਰਿਜ ਰਾਜੀਵ ਗਾਂਧੀ ਨੇ ਕੀਤੀ ਤੇ ਪਹਿਲਾਂ ਇੰਦਰਾ ਗਾਂਧੀ ਨੇ ਪਰਮਿਸ਼ਨ ਦਿੱਤੀ ਤੇ ਉਦੋਂ ਇਹਦੇ ਮਹੱਲ 'ਚ ਰਹਿ ਸੀ ਰਾਜੀਵ ਗਾਂਧੀ ਤੇ ਸੋਨੀਆ ਗਾਂਧੀ। ਜਦੋਂ ਫਿਰ ਸੋਨੀਆ ਗਾਂਧੀ ਪ੍ਰੈਗਨੈਂਟ ਹੋ ਜਾਂਦੀ ਹੈ, ਉਹ ਪੋਤਰੀ ਜਿਹੜੀ ਪ੍ਰਿਯੰਕਾ ਹੋਣ ਵਾਲੀ ਹੁੰਦੀ ਹੈ, ਫਿਰ ਉਹ ਵਾਪਸ ਮੰਗਾ ਲੈਂਦੀ ਵੀ ਆ ਜਾਓ ਤੁਸੀਂ, ਕੋਈ ਗੱਲ।
ਇਸੇ ਤਰ੍ਹਾਂ ਜਿਹੜਾ ਬਿਕਰਮ ਸਿੰਘ ਮਜੀਠੀਆ, ਉਹਦੇ ਫਾਦਰ ਦੀ ਲਵ ਮੈਰਿਜ ਹੈ, ਉਹ ਵੀ ਕੈਪਟਨ ਦੇ ਮਹੱਲ 'ਚ ਕਾਫੀ ਦੇਰ ਰਹੇ ਨੇ। ਇਹਨਾਂ ਦੀਆਂ ਦੋਸਤੀਆਂ ਇਸ ਗੱਲ ਦੀਆਂ ਸਾਰੀਆਂ ਹੈਗੀਆਂ ਨੇ। ਹੁਣ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਇੰਨੀ ਨੇੜਤਾ ਸੋਨੀਆ ਗਾਂਧੀ ਦੀ ਹੋਵੇ ਤੇ ਫਿਰ ਉਹਦੇ ਲਈ ਦਿੱਕਤ ਤਾਂ ਕੋਈ ਹੈ ਨਹੀਂ ਹੋਣ ਵਾਸਤੇ ਉੱਪਰੋਂ, ਲੇਕਿਨ ਇਹ ਲੱਗਦਾ ਵੀ ਹੁਣ ਕੱਟੇ ਦੀ ਪੂਛ ਫੜ ਕੇ ਹੋਣੀ ਹੈ ਤੇ ਜਿਹੜਾ ਸੁੱਖੀ ਰੰਧਾਵੇ ਦਾ ਕੱਟਾ ਵਾ ਉਹਦੀ ਪੂਛ ਫੜ ਕੇ ਵਾਪਸ ਜਾ ਸਕਦੇ, ਤੇ ਇਕੱਲੇ ਉਹ ਨਹੀਂ, ਇਹ ਪੂਰੀ ਦੀ ਪੂਰੀ ਟੀਮ ਵਾਪਸ ਜਾਊਗੀ। ਉਸ ਟੀਮ ਸ਼ਾਮਲ ਕੌਣ ਹੋਏਗਾ? ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ, ਮਨਪ੍ਰੀਤ ਬਾਦਲ, ਫਿਰ ਬਕਾਇਦਾ ਤੌਰ ਤੇ ਗੁਰਮੀਤ ਰਾਣਾ ਸੋਢੀ, ਹੋਰ ਜਿੰਨੇ ਵੀ ਉੱਧਰ ਬੀਜੇਪੀ 'ਚ ਗਏ ਆ ਨਾ, ਇਹ ਸਾਰੀ ਟੀਮ ਦੀ ਟੀਮ ਵਾਪਸ ਆਏਗੀ। ਜੇ ਟੀਮ ਦੀ ਟੀਮ ਵਾਪਸ ਆਉਂਦੀ ਆ ਤੇ ਫਿਰ ਮੇਰੇ ਖਿਆਲ ਜਿਹੜੀ ਕਾਂਗਰਸ ਪਾਰਟੀ ਉਹਨਾਂ ਨੂੰ ਦਿੱਕਤ ਵੀ ਕੋਈ ਨਹੀਂ ਵਾਪਸ ਲੈਣ ਤੋਂ ਵੀ ਆਓ ਜੀ ਆਇਆਂ ਨੂੰ, ਤੁਹਾਡਾ ਇਸਤਕਬਾਲ ਕਰਦੇ ਅਸੀਂ ਵੀ ਤੁਸੀਂ ਆਓ ਤੇ ਆ ਕੇ ਕੰਮ ਕਰੋ। ਤੇ ਮੈਂ ਅੱਜ ਫਿਰ ਕਹਿ ਦਿਆਂ ਵੀ ਕੈਪਟਨ ਅਮਰਿੰਦਰ ਸਿੰਘ ਜੇ ਸ਼ਾਮਲ ਹੁੰਦੇ ਤਾਂ ਉਹਨਾਂ ਨੂੰ ਪ੍ਰਧਾਨ ਫਿਰ ਬਣਾਇਆ ਜਾਂਦਾ ਵਾ ਤੇ ਕਿਸੇ ਚੂੰ ਨਹੀਂ ਕਰਨਾ, ਕਿ ਉਹਨਾਂ ਦੀ ਇੱਕ ਓਰਾ ਹੀ ਇੱਦਾਂ ਦਾ ਵਾ, ਉਹਨਾਂ ਦੇ ਇੱਕ ਤਰੀਕੇ ਦਾ ਕੰਮ ਕਰਨ ਦਾ ਤਰੀਕਾ ਹੀ ਇੱਦਾਂ ਦਾ ਵਾ ਵੀ ਉਹਨਾਂ ਨੂੰ ਹਰ ਕੋਈ ਐਕਸੈਪਟ ਕਰ ਲੈਂਦਾ। ਰਾਜੇ ਮਹਾਰਾਜੇ ਦੀ ਬੀਬੀ ਜਿਹੜੀ ਹੈਗੀ ਆ ਪ੍ਰਨੀਤ ਕੌਰ, ਕੀ ਪ੍ਰਨੀਤ ਕੌਰ ਨੂੰ ਕੈਪਟਨ ਅਮਰਿੰਦਰ ਸਿੰਘ ਨੇ ਪੁੱਛਿਆ ਸੀਗਾ ਵੀ ਉਹ ਬੀਜੇਪੀ ਜਾ ਰਿਹਾ? ਨਹੀਂ ਪੁੱਛਿਆ, ਕਿਉਂਕਿ ਬੀਬੀ ਪ੍ਰਨੀਤ ਕੌਰ ਤੋਂ ਉਸ ਤੋਂ ਬਾਅਦ ਕਾਫੀ ਦੇਰ ਤੱਕ ਕਾਂਗਰਸ ਰਹੀ ਸੀ।
ਬਿਲਕੁਲ।
ਤੇ ਬੀਬੀ ਪ੍ਰਨੀਤ ਕੌਰ ਮਤ ਸੋਚੇ ਵੀ ਜੇ ਇਸ ਵਾਰੀ ਬਕਾਇਦਾ ਤੌਰ ਤੇ ਕੈਪਟਨ ਅਮਰਿੰਦਰ ਸਿੰਘ ਹੋਰੀ ਸ਼ਾਮਲ ਕਾਂਗਰਸ ਹੋ ਜਾਂਦੇ ਤੇ ਉਹ ਵੀ ਸ਼ਾਮਲ ਹੁੰਦੀ ਤੇ ਉਹਨੂੰ ਪਟਿਆਲੇ ਤੋਂ ਟਿਕਟ ਦੁਬਾਰਾ ਮਿਲ ਜੂਗੀ। ਪਟਿਆਲੇ ਤੋਂ ਨਹੀਂ, ਉਹ ਵੀ ਅਨੰਦਪੁਰ ਸਾਹਿਬ ਜਾਊਗੀ ਫਿਰ। ਪਟਿਆਲੇ ਤੋਂ ਗਾਂਧੀ ਵੀ ਪੱਕੇ ਆ ਗਏ ਨੇ, ਜਿੰਨਾ ਚਿਰ ਹੈਗੇ ਉਹ ਸੀਟ ਲੈਣਗੇ, ਉਹਨਾਂ ਦੀ ਸੀਟ ਪੱਕੀ ਆ, ਉਹਨਾਂ ਨੂੰ ਕੋਈ ਲਾ ਨਹੀਂ ਸਕਦਾ ਉੱਥੋਂ ਹੁਣ। ਇਸ ਕਰਕੇ ਜਿਹੜੇ ਕੈਪਟਨ ਅਮਰਿੰਦਰ ਸਿੰਘ ਆ ਉਹ ਜਿਹੜੀ ਆ ਉਹ ਸੁੱਖੀ ਰੰਧਾਵੇ ਦੇ ਕੱਟੇ ਦੀ ਪੂਛ ਫੜ ਕੇ ਕਿਸੇ ਵੇਲੇ ਵੀ ਕਾਂਗਰਸ ਆ ਸਕਦੇ ਨੇ। ਕਿ ਉਹ ਅੱਜ ਸੁੱਖੀ ਰੰਧਾਵਾ ਬੋਲਿਆ, ਕੱਲ੍ਹ ਨੂੰ ਰਾਣਾ ਗੁਰਜੀਤ ਸੋਢੀ ਵੀ ਬੋਲ ਸਕਦਾ, ਰਾਣਾ ਜਿਹੜਾ ਰਾਣਾ ਦੂਜਾ ਹੈਗਾ ਵਾ ਗੁਰਜੀਤ, ਉਹ ਵੀ ਬੋਲ ਸਕਦਾ। ਕਈ ਬੰਦੇ ਬੋਲਣਗੇ ਵੀ ਜਦੋਂ ਪਤਾ ਲੱਗ ਜਾਂਦਾ ਵੀ ਇਹ ਵਾਪਸੀ ਹੋ ਰਹੀ ਆ, ਫਿਰ ਕਈਆਂ ਨੇ ਬੋਲਣਾ ਵਾ ਵੀ ਮੈਂ ਆਪਣੀ ਜਿਹੜੀ ਕੈਪਟਨ ਦੇ ਖਾਤੇ 'ਚ ਮੈਂ ਆਪਣੀ ਥਾਂ ਬਣਾਉਣਾ, ਮੈਂ ਆਪਣੀ ਥਾਂ ਬਣਾਉਣਾ, ਥਾਂ ਬਣਾਉਣ ਦਾ ਫਿਰ ਚੱਕਰ ਚੱਲ ਪਊਗਾ। ਉਹਦੇ ਵਿੱਚ ਫਿਰ ਵਾਪਸੀ ਕਈਆਂ ਦੀ ਹੋਏਗੀ। ਮੈਂ ਤੁਹਾਨੂੰ ਦੱਸ ਦਿੱਤਾ ਵੀ ਸੁਨੀਲ ਜਾਖੜ ਜੇ ਆਉਂਦੇ ਆ ਨਾ ਵਾਪਸ, ਉਹਨਾਂ ਦਾ ਪ੍ਰਧਾਨ ਬਣਨਾ ਵੀ ਜਿਹੜਾ ਵਾ ਉਹ ਸੰਭਵ। ਉਹ ਇੱਕ ਸੈਕੂਲਰ ਦੇ ਪ੍ਰਧਾਨ ਨੇ, ਹਰ ਧਰਮ ਦੇ ਲੋਕਾਂ ਦੇ ਵਿੱਚ, ਹਰ ਮਜ਼ਹਬ ਦੇ ਲੋਕਾਂ ਦੇ ਵਿੱਚ ਉਹ ਪ੍ਰਵਾਨ ਵਿਅਕਤੀ ਨੇ। ਇਸ ਕਰਕੇ ਉੱਥੇ ਵੀ ਜਿਸ ਤਰੀਕੇ ਨਾਲ ਅਗਲਾ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੂੰ ਬਣਾਤਾ, ਵਿਹਲੇ ਕਰਤੇ ਉਹ ਕਹਿ ਦੇਣਗੇ ਉਹਨਾਂ ਨੂੰ ਜਾ ਕੇ ਹਾਈਕਮਾਂਡ ਵੀ ਜਾਖੜ ਸਾਹਿਬ ਜਾਓ ਘਰ ਨੂੰ ਚੱਲ ਜਾਓ, ਜਾ ਕੇ ਆਪਣਾ ਹਲਕਾ ਜੋ ਹੈ ਉਹ ਚੋਣ ਲੜੀ, ਜਾ ਕੇ ਪੱਕੀ ਪੁੱਕੀ ਕਰੋ, ਤੁਸੀਂ ਉੱਥੇ ਜਾ ਕੇ ਆਪਣਾ ਪ੍ਰਚਾਰ ਕਰੋ, ਇੱਥੇ ਬਹਿ ਕੇ ਤੁਸੀਂ ਹੁਣ ਕਰਨਾ ਕੀ ਹੈ, ਕਿਉਂਕਿ ਅਸ਼ਵਨੀ ਸ਼ਰਮਾ ਉੱਤੇ ਪ੍ਰਧਾਨ ਲਾਤੇ ਅਸੀਂ ਉੱਥੇ। ਦੂਸਰੀ ਚੀਜ਼ ਜਿਹੜੀ ਕੈਪਟਨ ਅਮਰਿੰਦਰ ਸਿੰਘ ਨੇ ਗੱਲ ਕੀਤੀ, ਮੈਂ ਫਿਰ ਸਪਸ਼ਟ ਕਰ ਦਿਆਂ, ਵੀ ਅਕਾਲੀ ਭਾਜਪਾ ਗੱਠਜੋੜ ਜ਼ਰੂਰੀ ਆ, ਪਰ ਗੱਠਜੋੜ ਕਿਹੜੇ ਅਕਾਲੀ ਦਲ ਨਾਲ ਹੋ ਗਿਆ ਦੱਸੋ ਪਹਿਲਾਂ ਤੁਸੀਂ। ਅੱਗੇ ਤੇ ਅਕਾਲੀ ਦਲ ਇੱਕ ਸੀ, ਹੁਣ ਤਿੰਨ ਬਣ ਗਏ ਨੇ। ਵਾਰਸ ਪੰਜਾਬ ਵੀ ਘੱਟ ਨਹੀਂ, ਜਿਹਦੇ ਕੋਲ 2 ਐਮਪੀ ਨੇ। ਪੁਨਰ ਸੁਰਜੀਤ ਅਕਾਲੀ ਦਲ ਬਿਲਕੁਲ ਵੱਖ ਹੋਇਆ ਵਾ ਅਕਾਲੀ ਦਲ ਬਾਦਲ ਚੋਂ, ਇਸ ਕਰਕੇ ਤਿੰਨ ਕਿੰਨਾ ਕਰਨਗੇ ਉਹ? ਸੁਖਵਿੰਦਰ ਜੀ, 1969 ਦੇ ਵਿੱਚ ਜਿਹੜੀ ਚੋਣ ਹੋਈ ਸੀ ਨਾ ਅਕਾਲੀ ਭਾਜਪਾ ਗੱਠਜੋੜ ਦੀ, 43 ਸੀਟਾਂ ਦੇ ਬੀਜੇਪੀ ਜਨਸੰਘ ਲੜੀ ਸੀ, ਉਦੋਂ ਬੀਜੇਪੀ ਨੇ ਜਨਸੰਘ ਹੁੰਦੀ ਸੀ, 43 ਸੀਟਾਂ ਦੇ ਜਨਸੰਘ ਲੜੀ ਸੀਗੀ। ਤੇ ਜੇ ਹੁਣ ਮੈਂ ਸਮਝੌਤਾ ਬਾਦਲ ਕਹਿੰਦਾ ਹੁੰਦਾ ਤੇ ਉਹ 43 ਜ਼ਰੂਰ ਮੰਗਣਗੇ ਵੀ 43 ਸਾਨੂੰ ਦਿਓ, ਅਗਲੀ ਗੱਲ ਫਿਰ ਕਰਾਂਗੇ ਆਪਾਂ ਜੀ। ਜੇ 43 ਉਹਨਾਂ ਦੇ ਬਾਕੀ ਕੀ ਰਹਿ ਗਿਆ ਉਹਨਾਂ ਕੋਲ? ਅਕਾਲੀਆਂ ਕੋਲੇ ਕੀ ਰਹਿ ਗਿਆ ਫਿਰ? ਇਸ ਕਰਕੇ ਉਹ ਕੈਪਟਨ ਅਮਰਿੰਦਰ ਸਿੰਘ ਦੀ ਆਪਣੀ, ਮੈਂ ਜੇ ਕਹਾਂ ਵੀ ਉਹਦੀ ਮਾਨਸਿਕ ਦਸ਼ਾ ਇੱਦਾਂ ਦੀ ਸੀ ਵੀ ਨਹੀਂ ਜੀ, ਅਗਲੀ ਸਰਕਾਰ ਜੇ ਸਮਝੌਤਾ ਨਹੀਂ ਹੁੰਦਾ ਤੇ ਸਰਕਾਰ ਜਿਹੜੀ ਆ ਉਹ ਲੱਚਰ ਸਰਕਾਰ ਬਣੇਗੀ, ਹੰਗ ਗਵਰਨਮੈਂਟ ਬਣੇਗੀ, ਕਈ ਪਾਰਟੀਆਂ ਮਿਲਾ ਕੇ ਬਣੇਗੀ। ਤੇ ਜੇ ਕੈਪਟਨ ਅਮਰਿੰਦਰ ਸਿੰਘ ਇਸ ਪਾਸੇ ਆ ਜਾਂਦੇ ਆ, ਉਹਨਾਂ ਨੂੰ ਪ੍ਰਧਾਨ ਬਣਾਉਂਦਾ, ਤੇ ਮੈਂ ਅੱਜ ਵੀ ਕਹਿੰਦਾ ਵੀ ਨਰੋਲ ਕਾਂਗਰਸ ਦੀ ਸਰਕਾਰ ਅਗਲੀ ਬਣਨੀ ਲਗਭਗ ਤੈਅ ਆ ਅੱਜ ਦੀ ਡੇਟ ਦੇ ਵਿੱਚ।